ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa Dairy Farm ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੈਮਰਾਮੈਨ ਸਾਹਿਬ, ਤੁਹਾਡਾ ਪਹੁੰਚਣ ਤੇ ਦਿਲੋਂ ਧੰਨਵਾਦ ਆ ਜੀ। ਵੀਰ ਜੀ, ਤੁਹਾਡੇ ਭਰਾ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਟਾਲੇ ਤੋਂ ਆਪਣਾ ਜਦੋਂ ਰੋਡ ਜਾਂਦਾ ਵਾ ਜਲੰਧਰ ਨੂੰ ਮਹਿਤੇ ਚੌਂਕ ਨੂੰ, ਤੇ ਅੱਡਾ ਅਚਲ ਸਾਹਿਬ ਆਉਂਦਾ ਜੇ। ਅਚਲ ਸਾਹਿਬ ਤੋਂ ਲਹਿੰਦੇ ਪਾਸੇ ਨੂੰ 2 ਕਿਲੋਮੀਟਰ ਤੇ ਘਰ ਤੁਹਾਡੇ ਭਰਾ ਦਾ ਪਿੰਡ ਜੀਤੋ ਸਰਜਾ ਜੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਵਾਲਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਵੀਰ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰੋ। ਤੇ ਵੀਰ ਜੀ, ਅੱਜ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਵਾ। ਇੱਕ ਵਿਖਾਉਣੀ ਆ ਵਹਿੜ HF pure ਬਾਹਰ ਦੀ ਇੰਪੋਰਟਡ, ਇੱਕ ਤੁਹਾਨੂੰ ਜਰਸੀ ਪਿਓਰ ਦਾਣਾ ਵਿਖਾਉਣਾ ਵਾ, ਉਹ ਵੀ ਇੰਪੋਰਟਡ 50052 ਦੀ। ਤੇ ਹੁਣ ਪਹਿਲਾ ਸੂਆ, ਚਾਰ ਦੰਦ ਵੱਛੀ ਤੁਹਾਨੂੰ ਵਿਖਾਉਣ ਲੱਗੇ ਆ। ਇਹਦੇ ਮਗਰ ਵੀ ਵੇਖ ਲਓ, PDF Ramada ਬੁੱਲ ਦੀ ਮਹਾਰਾਜ ਦੀ ਕਿਰਪਾ ਨਾਲ ਵੱਛੀ ਆ ਭਾਜੀ, ਵੇਖੋ। ਤੇ ਬਾਕੀ ਬੇਨਤੀ ਇਹ ਆ ਵੀ ਵੀਰ ਜੀ, ਇਹਦੇ ਕੋਲ ਬੋਲਾ ਹੁਣ 30 ਤੋਂ 35 ਕਿਲੋ ਰੈਡੀ ਜੇ, 40 ਪਲੱਸ ਦੀ ਤੁਹਾਡੇ ਘਰ ਤੱਕ ਵੀਰ ਜੀ ਗਰੰਟੀ ਲੈ ਲੂੰਗਾ ਜੀ। ਥਣ ਲੇਵਾ ਪਹਿਲੋਂ ਖਲੋ ਜਾਓ, ਮੈਂ ਤੁਹਾਨੂੰ ਖੋਲ ਕੇ ਵਿਖਾਲਦਾ ਵੀਰਾਂ ਨੂੰ ਸਾਰਿਆਂ ਨੂੰ, ਫਿਰ ਤੁਹਾਨੂੰ ਥਣ ਲੇਵਾ ਵਿਖਾਉਣਾ ਵਾ। ਵੀਰ ਜੀ, ਵੈੜ ਕਾਹਦੀ ਆ, ਮਹਾਰਾਜ ਦੀ ਕਿਰਪਾ ਨਾਲ ਤਾਜੀ ਸੂਈ ਜੇ, ਮੈਲਾ ਸੁੱਟਣ ਡਈ ਜੇ। ਵੇਖੋ ਵੀਰ ਜੀ, ਵੇਖੋ ਵੀਰ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਬਾਬੇ ਹੱਥ ਵਾਲੀ ਚਵਾਈ ਜੇ, ਮੁੱਠੀ ਥਣ ਲੱਗਾ ਜੇ ਵੀਰ ਜੀ। ਹੱਥ ਨਾਲ ਅਸੀਂ ਚਵਾਈ ਕਰਦੇ ਜੇ ਭਾਜੀ। ਲਿਆਓ ਵਿਖਾਵਾਂ ਵੀਰ ਜੀ ਤੁਹਾਨੂੰ। ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਹੱਥ ਦੀ ਤੇ ਵੇਨਸ ਵੂਨਸ ਵੇਖ ਲਓ, ਨਾੜਾਂ ਨੂੜਾਂ ਲੇਵੇ ਦੇ ਉੱਤੇ ਵੇਖ ਲਓ ਭਾਜੀ, ਥਣ ਦਾ ਸਾਈਜ਼ ਵੇਖ ਲਓ ਵੀਰ ਜੀ, ਬਹੁਤ ਹੀ ਜ਼ਿਆਦਾ ਚੰਗਾ ਤੇ ਮੈਲਾ ਸੁੱਟਣ ਡਈ ਆ ਵੈੜ ਬਹੁਤ। ਤੇ ਵੱਡੀ ਵੈੜ ਵੇਖ ਲਓ ਵੀ ਮਹਾਰਾਜ ਦੀ ਕਿਰਪਾ ਨਾਲ ਕਿੱਡਾ ਥਣ ਲੇਵਾ ਤੇ ਜੋਬਨ ਵੱਛੀ ਤੇ। ਐਂ ਦੀ ਗੱਲ ਕਰੀਏ ਤੇ ਐਂ ਦੀ ਵੀ ਥਣ ਦਾ ਸਾਈਜ਼ ਵੇਖ ਲਓ, ਗੁੱਲਾ ਸਾਈਜ਼ ਥਣ ਜੇ। ਜੇ ਗੱਲ ਕਰੀਏ ਲੇਵੇ ਦੀ ਤੇ ਲੇਵਾ ਵੀ ਬਹੁਤ ਸਾਫ਼ ਆ। ਹੁਣ ਵੀਰ ਜੀ ਦੁੱਧ ਹੋ ਜੇ 35, ਹੋ ਜੇ 37, ਆਪਾਂ ਵੀਰੇ 35 ਕਿਲੋ ਦੀ ਤੁਹਾਡੇ ਘਰ ਤੀਕਰ ਗਰੰਟੀ ਲੈ ਲਾਂਗੇ। ਤੇ ਮਗਰ ਵੱਛੀ ਵੇਖ ਲਓ, ਟੌਪ ਦੇ ਸੀਮਨ ਦੀ ਵੱਛੀ ਰਮਾਡਾ ਬੁੱਲ ਦੀ ਜੇ। ਵੇਖ ਲਓ ਵੀਰ ਜੀ, ABS ਵਾਲਿਆਂ ਦਾ ਜੀ। ਵੇਖੋ ਵੀਰੇ, ਮਹਾਰਾਜ ਦੀ ਕਿਰਪਾ ਨਾਲ ਥਣ ਤੇ ਵੇਨਸ ਵੇਖੋ। ਤੇ ਵੇਖੋ ਵੀਰ ਜੀ, ਵੈੜ ਦਾ ਓੜੇ ਬੰਨੇ ਮੁੱਕੇ ਪਏ, ਮੈਲਾ ਸੁੱਟਣ ਡਈ ਜੇ ਭਾਜੀ, ਵੱਡੀ ਵੇਖ ਲਓ। ਜੇ ਹੁਣ ਗੱਲ ਕਰੀਏ ਜਰਸੀ ਦੀ, ਤੇ ਜਰਸੀ ਮਗਰ 50052 ਦੀ ਵੱਛੀ ਜੇ ਮਗਰ। ਵੇਖੋ ਵੀਰ ਜੀ ਜਰਸੀ ਵਹਿੜ ਤੇ ਰੰਗ ਭਾਗ ਇੰਨੇ ਜਰਸੀ ਨੂੰ ਮਹਾਰਾਜ ਨੇ ਲਾਤੇ ਆ ਵੀ ਜਿਹੜੀ ਗੱਲਾਂ ਹੀ ਗਾਂਹ ਦੀਆਂ ਪਈਆਂ ਜੇ। ਵੇਖੋ ਵੀਰ ਜੀ ਨਸਲ ਬਰੀਡ ਵੇਖੋ ਮਹਾਰਾਜ ਦੀ ਕਿਰਪਾ ਨਾਲ। ਤੇ ਥਣ ਲੇਵਾ ਤੇ ਲੇਵੇ ਦੀ ਚੈੱਕ ਕਰੋ, ਦੋ ਫੜ ਵਾਲਾ ਲੇਵਾ ਜੇ, ਮੁੱਠੀ ਮੁੱਠੀ ਥਣ ਛੁਹਾਰੇ ਵਰਗਾ ਲੱਗਾ ਜੇ ਵੀਰ ਜੀ। ਬਹੁਤ ਜ਼ਿਆਦਾ ਹੀ ਚੰਗੀ ਵਹਿੜੀ ਜੇ ਵੀਰ ਜੀ ਮਹਾਰਾਜ ਦੀ ਕਿਰਪਾ ਦੇ ਨਾਲ। ਵੇਖੋ ਨਸਲ ਨੁਸਲ ਵੇਖੋ, ਵੇਖੋ ਭਾਜੀ ਠੰਡੀ ਵਹਿੜ ਵੇਖੋ ਨਸਲ, ਆਹ ਚੀਜ਼ਾਂ ਹੁੰਦੀਆਂ ਜੇ। ਆਹ Sonu Randhawa ਇਹਨਾਂ ਚੀਜ਼ਾਂ ਦਾ ਫੈਨ ਜੇ ਭਾਜੀ, ਇਹਨਾਂ ਚੀਜ਼ਾਂ ਦਾ ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ। ਓਏ ਆ ਗਏ ਬੇਟਾ, ਕਿਉਂ ਡਿੰਗਦੀ ਆ? ਡੰਗ ਦਿਹਾੜੀ 'ਚ ਭਾਜੀ ਮਸ਼ੀਨ ਵੀ ਆ ਚੱਲੀ ਏ ਇਹਨਾਂ ਵਾਸਤੇ ਚੋਣ ਵਾਸਤੇ। ਤੇ ਤੁਸੀਂ ਇਹਦੇ ਵੀ ਵੇਨਸ ਨਾੜਾਂ ਵੇਖੋ, ਨਾੜਾਂ ਨੂੜਾਂ ਬਹੁਤ ਲੇਵੇ ਤੇ ਥਣ ਬਹੁਤ ਵਧੀਆ ਪਿਆਰਾ ਮੁੱਠੀ ਮੁੱਠੀ ਲੱਗਾ ਜੇ ਵੀਰ ਜੀ। ਤੇ ਵੇਖੋ ਕੁਆਲਿਟੀ ਵੇਖੋ, ਆਏ ਬੂਥੀ ਵੇਖੋ ਕਿੱਦਾਂ ਦੀ ਆ। ਤੇ ਵੀਰ ਜੀ ਜੇ ਗੱਲ ਕਰੀਏ ਇਸ ਵਹਿੜ ਦੀ, ਤੇ ਇਹ ਵੀ ਵਹਿੜ 40 ਪਲੱਸ ਵਾਲੀ ਵੀਰ ਜੀ ਵਹਿੜ ਜੇ। ਵੇਖੋ ਵੀਰ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਰੰਗ ਭਾਗ ਲੱਗੇ ਆ। ਤੇ ਜੇ ਗੱਲ ਕਰੀਏ ਥਣ ਲੇਵੇ ਦੀ, ਵੇਖੋ ਭਾਜੀ ਮੁੱਠੀ ਮੁੱਠੀ ਥਣ ਆਹ ਵੇਖ ਲਓ ਭਾਜੀ ਮਹਾਰਾਜ ਦੀ ਕਿਰਪਾ ਨਾਲ। ਵੇਖੋ ਨਾੜਾਂ ਨੂੜਾਂ ਵੇਨਸ ਵੂਨਸ ਵੇਖੋ, ਵੇਖੋ ਥਣ ਦਾ ਸਾਈਜ਼। ਤੇ ਬਾਕੀ ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਭਰਾ ਤੁਹਾਡੇ ਦਾ ਫੇਰ ਰਿਪੀਟ ਕਰ ਦਈਏ, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਫੋਨ ਨੰਬਰ ਤੁਹਾਡੇ ਭਰਾ ਦਾ 9878394751 WhatsApp ਚੱਲਦਾ ਜੇ। ਵੱਛੀਆਂ ਹੋਰ ਵੀ ਦੋ ਜ਼ਿਆਦਾ ਜ਼ਬਰ ਤੇ ਜ਼ਿਆਦਾ ਚੰਗੀਆਂ ਜੇ, ਚਾਰ ਵਹਿੜਾਂ ਜੇ ਚੰਗਾ। ਸਤਿ ਸ੍ਰੀ ਅਕਾਲ ਜੀ।